ਲਓ ਵੀ ਮਿੱਤਰੋ, ਕਾਫੀ ਭਰਾ ਕਹਿੰਦੇ ਹੁੰਦੇ ਸੀ ਜਦੋਂ ਆਪਾਂ ਥੋੜੇ ਮੁੱਲ ਦਾ ਬਸ਼ੀਰਾ ਜਾਂ ਬਸ਼ੀਰੀ ਪਾਉਂਦੇ ਹੁੰਦੇ, ਬਾਈ ਯਾਰ ਸਵਾਰੀ ਕਰਨ ਨੂੰ ਲੈਣਾ, ਪੈਸੇ ਥੋੜੇ ਲਾਉਣੇ ਆ, ਘੋੜੀ ਰਹਿਣ ਤੋਂ ਕੋਈ ਘੋੜਾ ਹੀ ਹੋਵੇ ਚਾਹੇ ਸਵਾਰੀ ਵਾਲਾ। ਤਾਂ ਮਿੱਤਰੋ, ਅੱਜ ਇੱਕ ਚੰਗੀਆਂ ਬਰੀਕੀਆਂ ਵਾਲਾ ਚੰਗੇ ਖਾਨਦਾਨ ਦਾ ਘੋੜਾ ਲਿਆਤਾ। ਗਰਦਨ ਗੁਰਦਨ ਦੇਖੋ, ਉੱਡਣੇ ਸੱਪ ਵਰਗੀ ਆ। ਸਾਰੀ ਡਿਟੇਲ ਦੇਵਾਂਗੇ ਹਨਾ। ਸਵਾਰੀ ਵਾਲਾ ਘੋੜਾ ਤੇ ਹਜ਼ਾਰਾਂ 'ਚ ਹੀ ਬਣ ਜਾਣਾ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ ਜੀ, ਜੀ ਆਇਆਂ ਨੂੰ। ਮਿੱਤਰੋ, ਅੱਜ ਤੁਹਾਡੇ ਲਈ ਸ਼ਾਮ ਨੂੰ ਵੀਡੀਓ ਪਾਈ ਆ। ਜਾਨਵਰ ਬਾਬੇ ਦੀ ਕਿਰਪਾ ਨਾਲ ਵਧੀਆ ਹੋਏ ਹੋਏ ਤਾਂ ਸੋਚਿਆ ਦਿਨ 'ਚ ਦੋ ਟਾਈਮ ਵੀਡੀਓ ਪਾ ਦਿਆ ਕਰੀਏ, ਨਾਲੇ ਸਾਰੇ ਭਰਾਵਾਂ ਦੇ ਲਾਂਭੇ ਲੈ ਜਾਣਗੇ। ਬਾਬੇ ਦੀ ਕਿਰਪਾ ਨਾਲ ਫਾਰਮ ਤੇ ਸਾਰੇ ਰੇਟਾਂ ਦੇ ਜਾਨਵਰ ਖੜੇ ਆ। ਤਾਂ ਮਿੱਤਰੋ, ਜਿਹੜਾ ਆਪਾਂ ਅੱਜ ਇਹ ਜਾਨਵਰ ਲਿਆਏ ਆ ਤਾਂ ਉਹਨਾਂ ਭਰਾਵਾਂ ਲਈ ਆ ਜਿਨ੍ਹਾਂ ਨੇ ਸਵਾਰੀ ਵਾਸਤੇ ਨਰ ਘੋੜਾ ਚਾਹੁੰਦੇ ਆ, ਪਰ ਉਹ ਚਾਹੁੰਦੇ ਇਦਾਂ ਵੀ ਮਾਰਵਾੜੀ ਹੋਵੇ, ਘਰੇ ਖੜਾ ਸੋਹਣਾ ਲੱਗੇ ਤੇ ਪਰ ਪੈਸੇ ਥੋੜੇ ਲਾਉਣੇ। ਤਾਂ ਮਿੱਤਰੋ, ਚੰਗੀਆਂ ਬਰੀਕੀਆਂ ਵਾਲਾ ਘੋੜਾ ਲਿਆਤਾ ਤੁਹਾਡੇ ਸਾਹਮਣੇ, ਮਾਰਵਾੜੀ ਘੋੜਾ, ਜਾਇਜ਼ ਜਾਇਜ਼ ਰੇਟ ਦਾ ਆਪਾਂ ਕਹਿ ਦਈਏ ਹਜ਼ਾਰਾਂ 'ਚ ਮੁੱਲ ਆ, ਪਰ ਬਰੀਕੀ ਬਰੂਕੀ ਚੰਗੀ ਹੈ, ਸਾਂਭ ਕੇ ਚੰਗਾ ਸਾਹਣ। ਮੰਨ ਲਓ ਜਿਹਨੇ ਨਾਰਮਲ ਘੋੜੀਆਂ ਭਰਾਉਣੀਆਂ, ਭਾਵੇਂ ਘੱਟ ਫੀਸ ਤੇ ਚੰਗੇ ਰਿਜ਼ਲਟ ਦਿਓ, ਕਿਉਂਕਿ ਗਰਦਨ ਦਾ ਹੋਇਆ ਕੁੰਡ ਕੁੰਡ ਬਹੁਤ ਚੰਗਾ, ਲੈਂਥ ਸੋਹਣੀ ਆ, ਮਾਰਕਾ ਬਹੁਤ ਚੰਗਾ, ਬਾਕੀ ਕੰਨਾਂ ਕੁੰਨਾਂ ਦਾ ਵੀ ਸੁਨੱਖਾ। ਸਾਰੀ ਡਿਟੇਲ ਦਿੰਦੇ ਆ ਵਾਸਤੇ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭਰਾ ਸਵਾਰੀ ਲਈ ਚੰਗਾ ਨਰ ਘੋੜਾ ਭਾਲਦੇ ਆ, ਕਿਉਂਕਿ ਨਰ ਦੀ ਸਵਾਰੀ ਜ਼ਿਆਦਾ ਮੰਨੀ ਜਾਂਦੀ। ਕਾਫੀ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਾਈ ਘੋੜਾ ਸਵਾਰੀ ਵਾਸਤੇ ਚਾਹੀਦਾ ਰੇਟ, ਪਰ ਘੋੜੇ ਤਾਂ ਬਹੁਤ ਮਿਲ ਜਾਂਦੇ, ਆਪਾਂ ਦੇਖੀਏ ਮਾਰਕੀਟ ਵਿੱਚ ਤਾਂ ਵਾਧੂ ਘੋੜੇ ਮਿਲ ਜਾਂਦੇ ਆ, ਤਾਂ ਪਰ ਆਹ ਰੇਟ ਨਹੀਂ ਮਿਲਦਾ, ਹਜ਼ਾਰਾਂ 'ਚ ਮੁੱਲ ਆ। ਲੋਕ ਅੱਜ ਕੱਲ੍ਹ ਚੰਬਿਆਂ ਦਾ ਵੀ ਲੱਖੋਂ ਬਾਹਰ ਮੰਗੀ ਜਾਂਦੇ ਆ ਨਾ, ਤਾਂ ਆਪਾਂ ਲੱਖੋਂ ਥੱਲੇ ਜਾਇਜ਼ ਰੇਟ ਦਾ, ਜਮਾਂ ਜਾਇਜ਼ ਰੇਟ ਦਾ ਆਪਾਂ ਕਹਿ ਦਈਏ ਛੋਟੇ ਮੁੱਲ ਦਾ ਲਿਆਤਾ ਘੋੜਾ। ਸਵਾਰੀ ਸੂਰੀ ਦਾ ਪਾਸ ਆ ਦੋਸਤੋ, ਪਰ ਆਏ ਆ ਵੀ ਇਕੱਲੀ ਸਵਾਰੀ ਵਾਲਾ ਵੀ ਨਹੀਂ, ਭਾਵੇਂ ਮੀਟਿੰਗ ਲਈ ਵਰਤੀ ਚੱਲਿਓ। ਬਰੀਕੀ ਬਰੂਕੀ ਬਹੁਤ ਚੰਗੀ ਆ, ਕੰਨ ਕੁੰਨ ਦਾ ਦੇਖੋ ਕਿੰਨਾ ਚੰਗਾ, ਮੂੰਹ ਮਾਂ ਦਾ ਕਿੰਨਾ ਚੰਗਾ, ਮਾਰਕਾ ਬਹੁਤ ਚੰਗਾ, ਮੱਥੇ ਫੁੱਲ ਆ, ਤਿੰਨ ਪੈਰ ਚਿੱਟੇ, ਗਰਦਨ ਦਾ ਕੁੰਡ ਕੁੰਡ ਦੇਖ ਸਕਦੇ ਆ, ਜਮਾਂ ਪਤਲੀ ਧੌਣ, ਗਰਦਨ ਸੱਪ ਨਾਲ ਦੀ, ਤਿੰਨ ਪੈਰ ਚਿੱਟੇ ਆ ਜੀ ਤੇ ਪੱਕਾ ਕੁਵੈਤ ਰੰਗ, ਕਾਲਾ ਕਾਲੇ 'ਚ ਵੀ ਆ ਜਾਣਾ। ਤੇ ਬਾਕੀ ਜਿਹੜਾ ਰਾਜੀ ਲਿੱਸਾ ਸਾਰਾ ਤੁਹਾਡੇ ਸਾਹਮਣੇ, ਅੱਜ ਦੀ ਤਾਜ਼ੀ ਵੀਡੀਓ ਆ, ਨੇੜੇ ਦੂਰੋਂ ਸਾਰਾ ਦਿਖਾਤਾ। ਹੱਥਾਂ ਪੈਰਾਂ ਦਾ ਪੂਰਾ ਸਾਫ ਆ ਬੱਚਾ, ਬਾਲ ਭੌਰੀਆਂ ਦਾ ਜਮਾਂ ਸਾਫ ਤੇ ਸਾਊ ਠੰਡਾ। ਜਿਵੇਂ ਆਮ ਤੌਰ ਤੇ ਲੋਕ ਕਹਿ ਦਿੰਦੇ ਬਈ ਆਪਾਂ ਸਵਾਰੀ ਵਾਸਤੇ ਲੈਣਾ, ਘੋੜਾ ਠੰਡਾ ਹੋਵੇ ਤਾਂ ਸਾਊ ਠੰਡਾ, ਪਰ ਜਦੋਂ ਸਵਾਰੀ ਕਰਦੇ ਨਖਰਾ ਪੂਰਾ ਦਿਖਾਉਂਦਾ। ਗਰਦਨ ਦੇਖੋ ਕਿੰਨੀ ਸੋਹਣੀ, ਗਰਦਨ ਗੁਰਦਨ ਐਨ ਚੱਕ ਕੇ ਤੁਰੂ। ਬਾਕੀ ਆ ਕੇ ਜਦੋਂ ਵਛੇਰਾ ਘੋੜਾ ਦੇਖਣ ਆਏ, ਦੇਖ ਕੇ ਤੁਹਾਡਾ ਮਨ ਖੁਸ਼ ਹੋ ਜੂ, ਚੜ੍ਹ ਚੁੜ੍ਹ ਕੇ ਦੇਖਿਓ ਯਾਰ। ਤੇ ਬਾਕੀ ਰੇਟ ਜੇ ਸੁਣਨਾ ਹੋਇਆ ਤਾਂ ਫੋਨ ਨੰਬਰ ਦੋ ਥੱਲੇ ਦੇ ਤੇ 62391 54544, 98555 99017, ਦੋਨਾਂ ਫੋਨ ਤੇ ਇਹਦੀ ਕੋਈ ਡਿਟੇਲ ਰਹਿੰਦੀ ਹੋਵੇ ਦੱਸਣ ਵਾਲੀ ਉਹ ਪਤਾ ਲੈ ਸਕਦੇ ਆ, ਤੇ ਜਾਂ ਕੋਈ ਹੋਰ ਰੇਟ ਦੇ ਬਾਰੇ ਵੇਰਵਾ ਲੈਣਾ ਹੋਵੇ ਤਾਂ ਉਹ ਵੀ ਪਤਾ ਕਰ ਸਕਦੇ ਆ। ਬਾਕੀ ਉਹਨਾਂ ਭਰਾਵਾਂ ਲਈ ਇਹ ਵੀਡੀਓ ਸਪੈਸ਼ਲ ਹੈ ਜਿਹੜੇ ਬਾਰ-ਬਾਰ ਫੋਨ ਲਾਉਂਦੇ ਹੁੰਦੇ ਘੋੜਾ ਚਾਹੀਦਾ ਜੀ ਸਵਾਰੀ ਵਾਸਤੇ ਜਾਇਜ਼ ਮੁੱਲ ਦਾ। ਤਾਂ ਮਿੱਤਰੋ, ਮੁੱਲ ਵੀ ਜਾਇਜ਼ ਆ। ਬਰੀਕੀ ਬਰੂਕੀ ਦੇਖੋ ਕਿੰਨੀ ਚੰਗੀ ਲੱਗੀ ਹੋਈ ਘੋੜੇ ਦੇ, ਖੜਨੀ ਖੁਰਨੀ ਦਾ ਚੰਗਾ, ਕਮੈਤ ਰੰਗ ਦਾ, ਚੰਗੇ ਖਾਨਦਾਨ ਦਾ ਜੀ। ਸੋ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਨਾਲ, ਦਿਓ ਇਜਾਜ਼ਤ, ਧੰਨਵਾਦ।